ਅਸੀਂ ਕੱਲ੍ਹ ਆਏ ਸੀਗੇ, ਉਦੋਂ ਸਾਨੂੰ ਸਰ ਮਿਲੇ। ਸਰ ਕਹਿੰਦੇ ਵੀ ਯਾਰ, ਪਲੱਸ ਟੂ ਵਾਲੇ ਬੱਚਿਆਂ ਨੂੰ ਜ਼ਰੂਰੀ ਦਿਖਾਉਣਾ ਨਾਟਕ ਆਪਾਂ ਇਹ, ਇਸ ਲਈ ਤੁਸੀਂ ਕੱਲ੍ਹ ਨੂੰ ਆਓ। ਤੇ ਇਹ ਬਹੁਤ ਵਧੀਆ ਗੱਲ ਆ। ਨਹੀਂ ਜ਼ਿਆਦਾਤਰ ਸਕੂਲਾਂ 'ਚ ਕੀ ਹੁੰਦਾ, ਤੁਸੀਂ ਆਏ ਆ, ਫਾਰਮੈਲਿਟੀ ਕੀਤੀ ਆ, ਜਾਓ ਬਸ। ਪਰ ਬਹੁਤ ਵਧੀਆ ਲੱਗੀ ਸਾਨੂੰ ਗੱਲ ਇਹ ਵੀ ਜਿੰਨਾ ਬੱਚਿਆਂ ਨੂੰ ਜ਼ਿਆਦਾ ਲੋੜ ਆ, ਲੋੜ ਆਪਾਂ ਨੂੰ ਸਾਰਿਆਂ ਨੂੰ ਹੀ ਆ, ਪਰ ਜਿਹੜੇ ਸਾਡੇ ਪਲੱਸ ਟੂ ਵਾਲੇ ਆ, ਪਲੱਸ ਵਨ ਵਾਲੇ ਆ, ਇਹਨਾਂ ਨੇ ਇਸ ਤੋਂ ਬਾਅਦ ਹੁਣ ਕਾਲਜ ਜਾ ਵੜਨਾ। ਜਿਹੜੀ ਲਾਈਫ ਕਾਲਜ ਦੀ ਲਾਈਫ ਆ, ਉਹ ਇੱਕ ਜੰਗਲ ਆ। ਦੁਨੀਆ ਜਿਹੜੀ ਜੰਗਲ ਆ ਤੇ ਉੱਥੇ ਅੱਗ ਲੱਗੀ ਹੋਈ ਆ ਤੇ ਸਾਰੇ ਜਾਨਵਰਾਂ ਨੂੰ ਖਾ ਰਹੇ ਆ। ਤੁਸੀਂ ਕਿਵੇਂ ਬਚਾਉਣਾ ਆਪਦੇ ਆਪ ਨੂੰ, ਇੱਥੋਂ ਪਤਾ ਲੱਗਣਾ। ਸੋ ਗੱਲ ਸ਼ੁਰੂ ਕਰਨ ਲੱਗੇ ਆ, ਨਾਟਕ ਲੈ ਕੇ ਆਏ ਆ। ਜਿਹੜਾ ਨਾਟਕ ਹੁੰਦਾ, ਇਹ ਜਿਹੜੀਆਂ ਆਪਣੇ ਸਮਾਜ ਵਿੱਚ ਬੁਰਾਈਆਂ ਹੁੰਦੀਆਂ, ਉਹਨਾਂ ਬੁਰਾਈਆਂ ਨੂੰ ਦੂਰ ਕਰਨ ਦੇ ਲਈ ਤੁਹਾਡੇ ਨਾਲ ਸਾਂਝਾ ਕੀਤਾ ਜਾਂਦਾ। ਸੋ ਨੁੱਕੜ ਨਾਟਕ ਹੈ ਇਹ, ਸ਼ਾਰਟ ਨਾਟਕ ਆ, ਲਾਸਟ ਵੀਹ ਮਿੰਟ ਲੈਣੇ ਆ। ਗੱਲ ਕਰਨੀ ਆ ਪੰਜਾਬ ਦੀ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਆਪਣਾ ਇਹ ਪੰਜ ਦਰਿਆਵਾਂ ਦੀ ਧਰਤੀ ਸੀ। ਕਿੰਨੇ ਦਰਿਆਵਾਂ ਦੀ? ਪੰਜ। ਪਰ ਅੱਜ ਇਹ ਦਰਿਆ ਪੰਜ ਨਹੀਂ, ਸੱਤ ਆ। ਤੁਹਾਨੂੰ ਪਤਾ ਕਿਹੜੇ ਕਿਹੜੇ ਆ? ਇੱਕ ਤਾਂ ਚਿੱਟੇ ਵਾਲਾ ਹੋ ਗਿਆ, ਨਸ਼ੇ ਵਾਲਾ ਹੋ ਗਿਆ। ਇੱਕ ਦਰਿਆ ਹੋਰ ਆ, ਉਹ ਦਰਿਆ ਐਸਾ ਦਰਿਆ ਹਰ ਘਰੇ ਆ ਉਹ। ਕੋਈ ਗਰੀਬ, ਕੋਈ ਅਮੀਰ, ਕਿਤੋਂ ਨਹੀਂ ਬਚਿਆ, ਸਾਰੇ ਘਰੇ ਜਾ ਵੜਿਆ। ਪਤਾ ਕਿਹਦਾ? ਕਿਹੜਾ? ਕਿਹੜਾ? ਓਏ ਆ ਖੜਿਆ ਤੁਹਾਡੇ ਸਾਹਮਣੇ, ਸੋਸ਼ਲ ਮੀਡੀਆ, ਮੋਬਾਈਲ। ਇਹ ਵੀ ਇੱਕ ਦਰਿਆ ਹੀ ਆ। ਇਹ ਜਦੋਂ ਦਾ ਇਹ ਆਇਆ, ਇਹਨੇ ਭੱਠਾ ਬਹਾਤਾ, ਇਹਨੇ ਰਿਸ਼ਤੇ ਖਤਮ ਕਰਤੇ। ਅਸੀਂ ਜਾਂਦੇ ਆ, ਗਏ ਤਾਂ ਅਸੀਂ ਮਰਗ ਤੇ ਅਫਸੋਸ ਕਰਨੇ ਹੁੰਦੇ ਆ ਤੇ ਫੋਨ ਕੱਢ ਕੇ ਬਹਿ ਨੇ ਨਾਲ ਦੀ ਨਾਲ ਹੀ ਉੱਥੇ। ਮਾੜਾ ਪ੍ਰਭਾਵ ਇਹਦਾ। ਤੁਹਾਨੂੰ ਦੱਸਣ ਆਏ ਆ ਕਿ ਮੋਬਾਈਲ ਸਾਡੀ ਜ਼ਿੰਦਗੀ ਕਿਵੇਂ ਖਰਾਬ ਕਰਦਾ। ਤੁਹਾਨੂੰ ਕਹਾਣੀ ਸੁਣਾਉਣ ਆਏ ਆ ਕਿ ਇੱਕ ਨੌਜਵਾਨ ਜੋ ਮੋਬਾਈਲ ਤੇ ਗਲਤ ਵੀਡੀਓ ਵੇਖਦਾ ਸੀ, ਗਲਤ ਗਾਣੇ ਸੁਣਦਾ ਸੀ, ਉਹਨੇ ਆਪਣੀ ਜ਼ਿੰਦਗੀ ਆਪਣੇ ਹੱਥੀਂ ਬਰਬਾਦ ਕਰ ਲਈ। ਅਸੀਂ ਉਹਦੀ ਕਹਾਣੀ ਸਾਂਝੀ ਕਰਨ ਆਏ ਆ ਕਿ ਜੋ ਗਲਤੀਆਂ ਉਹਨੇ ਕੀਤੀਆਂ, ਤੁਸੀਂ ਉਹ ਗਲਤੀਆਂ ਨਾ ਕਰਿਓ। ਠੀਕ ਹੈ ਬਈ? ਕਰੀਏ ਸ਼ੁਰੂ? ਹਾਂਜੀ। ਸੋ ਬੇਟਾ, ਗੱਲ ਕਰਨ ਲੱਗੇ ਪੰਜਾਬ ਦੀ, ਤੇ ਜਦੋਂ ਪੰਜਾਬ ਦੀ ਗੱਲ ਹੋ ਰਹੀ ਆ, ਫਿਰ ਦੋ ਲਾਈਨਾਂ ਪੰਜਾਬ ਲਈ। ਜੇ ਚੰਗੀਆਂ ਲੱਗੀਆਂ ਤਾਂ ਤਾੜੀ ਮਾਰਿਓ, ਜੇ ਨਾ ਚੰਗੀਆਂ ਲੱਗੀਆਂ ਫਿਰ ਵੀ ਤਾੜੀ ਮਾਰ ਦਿਓ। ਸੁਣ ਲਓ ਪਹਿਲਾਂ ਦੋ ਲਾਈਨਾਂ ਪੰਜਾਬ ਲਈ, ਫਿਰ ਨਾਟਕ ਸ਼ੁਰੂ ਕਰਾਂਗੇ। ਨਾਟਕ ਦਾ ਨਾਮ ਹੈ ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ। ਅਸੀਂ ਬੋਲਾਂਗੇ ਸੱਚ ਜੋ ਹੈਗਾ ਸਾਡਾ ਹੱਕ। ਸੋ ਨਾਟਕ ਸ਼ੁਰੂ ਕਰਨ ਤੋਂ ਪਹਿਲਾਂ ਦੋ ਲਾਈਨਾਂ ਪੰਜਾਬ ਲਈ ਮੇਰੀਆਂ ਆਪਣੀਆਂ ਲਿਖੀਆਂ। ਸੋ ਕਹਿੰਦਾ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਫੁੱਲਾਂ ਵਿੱਚੋਂ ਨਿਕਲੀ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ ਪਸੰਦ ਲੈ ਕੇ ਆਏ ਆ। ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ ਨਾ ਕੋਈ ਗਿਲਾ ਰਹੇ, ਤੇ ਕਰੇ ਨਿੱਤ ਹੀ ਤਰੱਕੀਆਂ, ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਇਹ ਰੰਗਲਾ। ਤਾੜੀ ਬਣਦੀ ਹੋਈ। Thank you, thank you, thank you.